ਵੈਲ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਰਕਾਰ ਦੁਆਰਾ ਨਵੀਆਂ ਅਸਾਮੀਆਂ ਨੂੰ ਜੋ ਪ੍ਰਵਾਨਗੀ ਦਿੱਤੀ ਉਹਨਾਂ ਬਾਰੇ। Welcome to Learning Hub YouTube channel. ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ ਤਾਂ ਕਿ ਨਵੀਆਂ ਨਵੀਆਂ ਅਪਡੇਟਸ ਤੁਹਾਡੇ ਤੱਕ ਲੈ ਕੇ ਆ ਸਕੀਏ। ਤਾਂ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜੋ ਨਵੀਆਂ ਨੌਕਰੀਆਂ ਲੈ ਕੇ ਆਏ ਹਾਂ, ਹਰਪਾਲ ਚੀਮਾ ਜੀ ਨੇ ਉਹਨਾਂ ਦੀ ਅਪਡੇਟ ਦਿੱਤੀ ਹੈ। ਸਭ ਤੋਂ ਪਹਿਲੀ ਜੋ ਅਪਡੇਟ ਹੈ, ਉਹ ਹੈ ਪੀਸੀਐਸ ਦੀਆਂ ਪੋਸਟਾਂ ਦੀ ਗਿਣਤੀ ਵਿੱਚ ਵਾਧਾ। ਪੀਸੀਐਸ ਦੀਆਂ ਪੋਸਟਾਂ ਜੋ ਕਿ ਜਿਨ੍ਹਾਂ ਦੀ ਸਟਰੈਂਥ ਪਹਿਲਾਂ ਤਿੰਨ ਸੌ ਦਸ ਸੀ, ਉਹਨਾਂ ਨੂੰ ਵਧਾ ਕੇ ਹੁਣ ਤਿੰਨ ਸੌ ਉਣਹੱਤਰ, ਤਿੰਨ ਸੌ ਉਣਹੱਤਰ ਕਰ ਦਿੱਤਾ ਗਿਆ ਹੈ। ਇਸ ਤੋਂ ਜੋ ਅਗਲੀ ਅਪਡੇਟ ਹੈ, ਉਹ ਹੈ ਮਲੇਰਕੋਟਲਾ ਡਿਸਟ੍ਰਿਕਟ ਕੋਰਟ, ਜੋ ਕਿ ਪਿਛਲੇ ਕੁਛ ਟਾਈਮ ਪਹਿਲਾਂ ਜਿਸ ਨੂੰ ਡਿਸਟ੍ਰਿਕਟ ਘੋਸ਼ਿਤ ਕਰ ਦਿੱਤਾ ਗਿਆ ਸੀ, ਉਸ ਦੇ ਲਈ ਜੋ ਨਵੀਆਂ ਪੋਸਟਾਂ ਉਹ ਪੰਜਾਬ ਸਰਕਾਰ ਦੁਆਰਾ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਉਹਨਾਂ ਦੇ ਵਿੱਚ ਥਰਟੀ ਸਿਕਸ ਸਿਕਸ ਪੋਸਟਾਂ ਨੂੰ ਪ੍ਰਵਾਨਗੀ ਮਿਲੀ ਹੈ। ਜਿਹੜੀਆਂ ਜਿਹੜਾ ਵੀ ਕੋਈ ਕੋਰਟ ਦੇ ਵਿੱਚ, ਕਚਹਿਰੀ ਦੇ ਵਿੱਚ ਜੋ ਵੀ ਕੰਮ ਹੁੰਦਾ ਸੀ, ਪਹਿਲਾਂ ਸੰਗਰੂਰ ਜਾਂਦਾ ਸੀ ਅਤੇ ਉਹ ਹੁਣ ਕੰਮ ਮਲੇਰਕੋਟਲਾ ਡਿਸਟ੍ਰਿਕਟ ਕੋਰਟ ਦੇ ਵਿੱਚ ਹੀ ਸ਼ੁਰੂ, ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਸ਼ੁਰੂ ਹੋਣਗੇ। ਤੁਹਾਡੇ ਜੋ ਕੰਮ ਹਨ, ਉੱਥੇ ਹੀ ਸੋਲਵ ਹੋ ਜਾਇਆ ਕਰਨਗੇ। ਤੀਜੀ ਜੋ ਅਪਡੇਟ ਹੈ, ਹਸਪਤਾਲਾਂ ਦੇ ਵਿੱਚ ਹਾਊਸ ਸਰਜਨ ਅਤੇ ਹਾਊਸ ਫਿਜ਼ੀਸ਼ੀਅਨ ਦੀਆਂ ਜੋ ਅਸਾਮੀਆਂ ਨੂੰ ਪ੍ਰਵਾਨਗੀ ਮਿਲੀ ਹੈ। ਹਸਪਤਾਲਾਂ ਦੇ ਵਿੱਚ ਜੋ ਵੀ ਸਟਾਫ ਨੂੰ ਲੈ ਕੇ ਪ੍ਰੋਬਲਮ ਆਉਂਦੀ ਸੀ, ਘੱਟ ਕਮੀ ਸੀਗੀ, ਉਹਨਾਂ ਨੂੰ ਸਾਢੇ ਚਾਰ ਸੌ, ਫੋਰ ਫਿਫਟੀ ਅਸਾਮੀਆਂ ਜੋ ਉਹਨਾਂ ਦੀ ਪ੍ਰਵਾਨਗੀ ਮਿਲੀ ਹੈ, ਜੋ ਵੀ ਹਸਪਤਾਲਾਂ ਦੇ ਵਿੱਚ ਘਾਟ ਸੀ ਉਹ ਪੂਰੀ ਹੋ ਸਕੇ। ਅਤੇ ਇਹ ਸਨ ਤੁਹਾਡੇ ਲਈ ਇਹ ਨਿਊ ਅਪਡੇਟ। ਤਾਂ ਤੁਸੀਂ ਧਿਆਨ ਰੱਖਣਾ, ਆਉਣ ਵਾਲੇ ਟਾਈਮ ਵਿੱਚ ਇਸ ਦੀ ਜੋ ਅਨਾਉਂਸਮੈਂਟ ਹੈ, ਜੋ ਅਪਲਾਈ ਕਰਨ ਦਾ ਜੋ ਵੀ ਟਾਈਮ ਹੋਏਗਾ, ਉਹ ਤੁਹਾਡੇ ਤੱਕ ਵੀਡੀਓ ਰਾਹੀਂ ਜ਼ਰੂਰ ਸਾਂਝਾ ਕਰਾਂਗੇ। ਤਾਂ ਕਿਰਪਾ ਕਰਕੇ ਸਾਡੇ ਚੈਨਲ ਨਾਲ ਜੁੜੇ ਰਹੋ ਤਾਂ ਕਿ ਤੁਹਾਨੂੰ ਅਸੀਂ ਨਵੀਆਂ ਨਵੀਆਂ ਅਪਡੇਟ ਦੀ ਜਾਣਕਾਰੀ ਦਿੰਦੇ ਰਹੀਏ। ਅਤੇ ਅਸੀਂ ਤੁਹਾਡੇ ਨਾਲ ਕਿਸੇ ਵੀ ਫਾਲਤੂ ਗੱਲ ਦੇ ਕਰਕੇ ਵੀਡੀਓ ਲੰਮੀ ਨਹੀਂ ਕਰਾਂਗੇ। ਅਸੀਂ ਉਨੀ ਹੀ ਵੀਡੀਓ ਬਣਾਵਾਂਗੇ ਜਿੰਨੀ ਦੀ ਜ਼ਰੂਰਤ ਹੁੰਦੀ ਹੈ। ਇੱਦਾਂ ਦੇ ਕੋਈ ਸਵਾਲ ਸਾਡੀ ਵੀਡੀਓ ਦੇ ਵਿੱਚ ਨਹੀਂ ਹੋਇਆ ਕਰਨਗੇ ਜਿੱਦਾਂ ਤੁਸੀਂ ਹੋਰ ਵੀਡੀਓ ਦੇ ਵਿੱਚ ਦੇਖਦੇ ਹੋ, ਕਿਉਂਕਿ ਜੋ ਸਵਾਲ ਹੁਣ ਮੈਂ ਕਰਨ ਲੱਗ ਗਿਆ ਤਾਂ ਵੀਡੀਓ ਤੁਹਾਨੂੰ ਵੀ ਪਤਾ ਲੰਮੀ ਹੋ ਜਾਣੀ। ਅਤੇ ਕਿਰਪਾ ਕਰਕੇ ਸਾਡੇ ਚੈਨਲ ਨਾਲ ਜੁੜੇ ਰਹੋ ਅਤੇ ਸਾਡੇ ਚੈਨਲ ਨੂੰ ਸਬਸ।